ਉਦਾਂ ਵਗ ਜਾਂਦਾ ਉੱਥੇ ਮੈਚ, ਆਪਣੇ ਬੰਦੇ ਦਾ ਭਰਾ ਦਾ ਮੈਚ ਆ।
ਜਾਣਾ ਬਈ, ਵਗ ਜਾਂਗੇ।
ਹਾਂ। ਹਾਂ, ਜਾਇਆ ਯਾਰ, ਜ਼ਰੂਰੀ ਆ।
ਹੋਰ ਠੀਕ ਹੋ ਬਈ?
ਹੋਰ ਹੋਰ ਵਧੀਆ ਵਧੀਆ ਵਧੀਆ, ਬੜਾ ਰੈਸਟ ਕਰ ਕਰ ਖੇਡੀ ਚੱਲ।
ਹਾਂ ਬਈ, ਰੈਸਟ ਨਹੀਂ ਹੋਈ ਕਈ ਦਿਨ ਹੋਏ ਖੇਡੀ ਜਾਂਦੇ ਨੂੰ।
ਇੱਕ ਹੁਣ ਇੱਕ ਉਹਦਾ ਠੰਡ ਇੰਨੀ ਗਰਮੀ ਆਉਂਦੀ ਸੀ ਨਾ ਸਰੀਰ ਨੂੰ। ਗਰਮੀ ਗਰਮੀ ਤਾਂ ਆਊਗੀ ਜੇ ਮੈਚ ਵੱਡੇ ਹੋਣਗੇ, 10 10 15 15 ਮਿੰਟਾਂ ਦੇ ਮੈਚ ਆ, ਜਦੋਂ ਨੂੰ ਸਰੀਰ ਗਰਮ ਹੁੰਦਾ ਉਦੋਂ ਨੂੰ ਫੇਰ ਉਦਾਂ ਬਾਹਰ ਹੋ ਜਾਂਦੇ ਆ।
ਹਾਂ ਬਈ, ਹਾਂ। ਹੋਰ ਬਈ।
ਆ ਹੁਣ ਅਕੈਡਮੀ ਕੁਡਮੀ ਦੇ ਮੈਚ ਖੇਡੋ, ਇਹ ਵੱਡੇ ਹੁੰਦੇ ਆ, ਗਰਮੀ ਗੁਰਮੀ ਆਊ ਜਿਹੜੇ ਸਰੀਰ ਨੂੰ ਮੈਚ ਉਹ ਵਧੀਆ ਰਹਿੰਦਾ, ਉਹ 'ਚ ਸੌਖਾ ਰਹਿ ਜਾਂਦਾ ਬੰਦਾ।
ਠੀਕ ਹੈ ਬਈ, ਠੀਕ ਹੈ।
ਇੱਕ ਇੱਕ ਜਿਵੇਂ ਲਾ ਲਾ ਵੀ ਸ਼ਾਮ ਨੂੰ ਮੈਚ ਖੇਡ ਕੇ ਆਇਆ, ਸਵੇਰੇ ਕਿਰਾਂ ਗਰਾਊਂਡ 'ਚ ਵਾਰਮ ਅਪ ਪਿੰਡ ਕਰਕੇ ਜਾ, ਆਪਣਾ ਹੀ ਗਰਮੀ ਕੱਢ ਕੇ ਜਾ, ਫੇਰ ਚੱਲ ਜਾ।
ਲੇਟ ਹੀ ਵਾਲੇ ਆਉਣੇ ਆ ਬਾਈ, 2 2 ਵੱਜ ਜਾਂਦੇ ਆ, 2 3 ਵੱਜ ਜਾਂਦੇ ਆ ਘਰੇ ਆਉਂਦੇ ਨੂੰ। ਆਵਾਜ਼ ਨਹੀਂ ਆਉਂਦੀ ਬਾਈ।
ਚੱਕੂਗਾ ਸੁਲਤਾਨ ਨੂੰ ਬੋਲ ਮੜਾ ਜਾ, ਉਹਦੇ ਮੈਚ ਆ ਯਾਰ, ਤਾਂ ਹੀ ਸਾਰੇ ਪਲੇਅਰ ਪਹੁੰਚ ਜਾਣ ਬਈ, ਐ ਹੁੰਦਾ ਪਲੇਅਰ ਨੂੰ ਮਾਣ ਜਾ ਹੁੰਦਾ ਇੱਕ।
ਹਾਂ। ਹਾਂਜੀ ਹਾਂਜੀ।
ਹੂੰ। ਹੋਰ?
ਹੋਰ ਵਧੀਆ ਜੀ, ਵਧੀਆ।
ਹਾਂ, ਇਹਦਾ ਉਹਦਾ ਵਧੀਆ ਇੱਕ ਉਹ ਆਸਟਾਵਿਨ 3 ਹੁੰਦੇ ਆ, ਉਹ ਵਿਟਾਮਿਨ ਜੇ ਲਵਾਇਆ, ਉਹ ਲਵਾਇਆ।
ਹਾਂ ਬਾਈ, ਉਹ ਵੀ ਲਵਾਇਆ।
ਹਾਂ ਬਾਬਾ, ਉਹ ਵਧੀਆ ਹੁੰਦੇ ਆ, ਉਹ ਠੀਕ ਆ, ਉਹ ਗੁੱਡ ਚੀਜ਼ ਆ।
ਹਾਂਜੀ।
ਹਾਂ, ਪਰ ਆਹ ਅੱਗੇ ਵੀ ਮਾਰਚ ਮੂਰਚ ਚ ਵਧੀਆ ਉਹਦਾ, ਜਿੱਦਾਂ ਗਰਮੀ ਚ ਜ਼ਿਆਦੇ ਲੋੜ ਆ।
ਹਾਂ ਹਾਂ ਬਾਈ।
ਹਾਂ, ਪਰ ਹੁਣ ਰੈਗੂਲਰ ਖੇਡੀ ਜਾਂਦੇ, ਉਹਦੇ ਚ ਤਾਂ ਜ਼ੋਰ ਲੱਗਦਾ ਹੀ ਆ। ਹਾਂ ਸੁਲਤਾਨ, ਕਿੱਦਾਂ?
ਕਿੱਦਾਂ ਜੀ?
ਬਾ ਵਧੀਆ ਵਧੀਆ, ਬੰਦਾ ਕਾਇਮ ਕਰਕੇ ਭੇਜ ਰਿਹਾ, ਵਿਟਾਮਿਨ ਵਿਟਾਮਿਨ ਲਵਾ ਰਿਹਾ।
ਆ ਜਾ। ਆ ਜਾ ਮੇਰਾ ਭਰਾ, ਜਲਦੀ ਆ ਜਾ ਜੱਗੂ, ਪਹੁੰਚ ਜਾ।
ਹਾਂ।
ਹਾਂ, ਉੱਠ ਮੇਰਾ ਵੀਰ।
ਮੈਂ ਬੋਤਲ ਲਵਾ ਰੱਖੀ ਆ ਬਾਈ।
ਆ ਜਾ।
ਉਹ ਵਿਟਾਮਿਨ ਲਵਾਏ ਹੋਏ ਨੇ, ਵਿਟਾਮਿਨ ਲਵਾਏ ਹੋਏ ਨੇ।
ਮੇਰਾ ਭਰਾ ਬਹੁਤ ਆ ਜਾ। ਹਾਂ, ਵਿਟਾਮਿਨ ਨਹੀਂ ਤਾਂ ਆ ਜਾ, ਪਹੁੰਚ ਜਾ ਮੇਰਾ ਭਰਾ।
ਕਹਿ ਸਾਨੂੰ ਨਾ, ਕਹਿ ਸਾਨੂੰ ਨਾ ਉਹ ਕਰ।
ਨਹੀਂ ਨਹੀਂ, ਮੇਰੇ ਸੈੱਲ ਘਟ ਰਹੇ ਆ ਬਾਈ। ਡਾਊਨ ਹੋਏ ਪਏ ਸੈੱਲ।
ਆ ਜਾ, ਜਲਦੀ ਪਹੁੰਚ ਮੇਰਾ ਵੀਰ ਬਣ ਕੇ।
ਸੈੱਲ ਨਾਰੀਅਲ ਨੂਰੀਅਲ ਪੀ।
ਹਾਂ, ਪਹੁੰਚਣਾ ਜੱਗੂ, ਆ ਜਾ ਥੋੜੇ ਟਾਈਮ ਤੱਕ।
ਹਾਂ, ਮੈਂ ਆ ਰਿਹਾ, ਉਦਾਂ ਤਾਂ ਆ ਰਿਹਾ। ਆ ਰਿਹਾ, ਲਵਾ ਕੇ ਬੋਤਲ ਫਿਰ ਆਉਂਦਾ।
ਆ ਰਿਹਾ। ਹਾਂ।
ਹਾਂ। ਹਾਂ।
Thank you, thank you ਭਰਾ। ਹੋਰ ਦੁੱਗਾਂ ਵਾਲਾ ਤੂੰ ਹੁੰਦਾ, ਰੌਣਕ ਮੇਲਾ ਹੋਰ ਬਣ ਜਾਣਾ ਸੀ।
ਹਾਂ, ਨਹੀਂ ਕੋਈ ਨੀ।
ਐਂ ਜੇ ਐਂ ਜੇ ਕਰ ਦਿੰਦਾ ਕੇਰਾਂ ਗਾ ਕੇ।
ਨਹੀਂ ਅਜੇ ਅਜੇ ਉਹ
ਹਾਂ।
ਸਹੀ ਗੱਲ ਆ ਬਈ।
ਹੈਗਾ ਥੋੜਾ ਜਿਹਾ।
ਨਹੀਂ ਬਾਈ, ਸਾਰੇ ਹਾਂ, ਤਿਆਰੀ ਚੱਲ ਰਹੀ ਹੈ ਪੂਰੀ ਟੂਰਨਾਮੈਂਟ ਦੀ ਬਸ।
ਹਾਂ ਹਾਂ, ਨਹੀਂ ਨਹੀਂ, ਵਧੀਆ ਵਧੀਆ।
ਆ ਵੱਡੇ ਮੱਲ ਪਹੁੰਚ, ਵੱਡੇ ਵੱਡੇ ਮੱਲ ਪਹੁੰਚ ਜਾਣ ਗਰਾਊਂਡਾਂ ਦੇ ਸ਼ਿੰਗਾਰ।
ਹਾਂ। ਲੁੱਦਰ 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 ਅੱਜ ਸ਼ੁਰੂਆਤ ਕਰ ਰਿਹਾ ਲੁੱਦਰ ਆਪਣਾ।
ਹਾਂਜੀ ਹਾਂਜੀ, ਲੁੱਦਾ ਆ ਰਿਹਾ, ਲੁੱਦਾ ਆ ਰਿਹਾ।
ਹਾਂ। ਹਾਂ, ਲੁੱਦਰ ਅੱਜ ਅੱਜ ਉਹਨੇ ਕਹਿੰਦਾ ਮੈਂ ਤਾਂ ਸੁਲਤਾਨ ਕੋਲੇ ਹੀ ਖੇਡੂ ਪਹਿਲੇ ਦਿਨ, ਕਹਿੰਦਾ ਅਕੈਡਮੀ ਦਾ ਮੈਚ।
ਹਮ।
ਹਾਂ।
ਹਾਂ, ਪਹੁੰਚ ਗਿਆ ਜੀ।
ਹਾਂ, ਨਹੀਂ ਉਹ ਪਹੁੰਚ ਪਾਲੀ।
ਆ ਰਿਹਾ ਵੀ, ਉਹ ਵੀ ਆ ਰਿਹਾ।
ਖੇਡੂ ਪਾਲੀ ਪਾਲੀ
ਪਾਲੀ ਵੀ ਖੇਡੂ, ਕਹਿ ਤਾਂ ਰਿਹਾ ਮੈਨੂੰ, ਕਹਿੰਦਾ ਮੈਂ ਲਾਹੂੰ ਕੱਪੜੇ ਪਾਉਂ ਇੱਕ ਅੱਧੀ ਕੌਡੀ ਉਹਦੀ।
ਫਿੱਟਾ ਮਿਹਨਤ ਮੁਹਨਤ ਕਰਕੇ ਗਿਆ ਐਤਕੀ ਪੂਰੀ, ਮੈਂ ਦੇਖਦਾ ਰਿਹਾ।
ਜੱਗੂ ਜਲਦੀ ਪਹੁੰਚੋ, ਲੇਟ ਨਾ ਹੋਇਓ, ਚੱਲ ਪੋ।
ਠੀਕ ਹੈ ਬਾਈ।
ਇਹਨਾਂ ਦਾ ਮੈਚ ਐ ਵੀ ਇਹਨਾਂ ਦਾ ਪਤਾ ਕੀ ਹੈ, ਬਾਹਲੇ ਅੱਡੋ ਅੱਡ ਜਗ੍ਹਾ ਤੋਂ ਆਉਣੇ ਹੁੰਦੇ ਆ, ਇਹਨਾਂ ਦਾ ਮੈਚ ਤੀਜਾ ਚੌਥਾ ਕਰ ਲਿਆ ਕਰੋ।
ਨਹੀਂ, ਉਹ ਤਾਂ ਹੋ ਜਾਣਾ ਤੀਜਾ ਚੌਥਾ ਇਹਨਾਂ ਦਾ, ਕੋਈ ਚੱਕਰ ਨਹੀਂ।
ਹਾਂ, ਨਹੀਂ ਇਹਨਾਂ ਦਾ ਕਰ ਲਿਆ ਕਰੋ।
ਇਹਦਾ ਫਤਿਹ ਸਾਂਝੀ ਕਰ
ਆਪਣੇ ਸਟਾਰਟ ਹੋਏ ਨੇ, ਫੈਡਰੇਸ਼ਨ ਪਹੁੰਚ ਗਈ ਉੱਥੇ।
ਦਾ ਇਹ ਪਿੰਡ ਵਾਰ ਵੀ ਨਹੀਂ ਨਾ ਛੱਡ ਰਹੇ ਭਲਵਾਨ ਜੀ।
ਹਾਂ, ਸਾਰਾ ਕੁਛ ਇਕੱਠਾ ਤੰਗਲੀ ਤੰਗਲੀ ਲੈ ਰੱਖੀ ਆ, ਤੰਗਲੀ।
ਹਾਂ, ਸਾਰਾ ਕਹਿੰਦਾ ਲੋਹਾ ਕਹਿੰਦਾ ਹਾਕਮ ਵਾਲੇ ਚ ਜਾਣਾ ਚਾਹੀਦਾ ਜਿੰਨਾ ਇਕੱਠਾ ਕਹਿੰਦਾ ਪੰਜਾਬ।
ਤੰਗਲੀ ਲੈ ਰੱਖੀ ਇਹਨਾਂ ਨੇ।
ਨਹੀਂ ਨਹੀਂ ਬਾਈ।
ਇੱਕ ਇਹ ਜੱਗੂ ਟਾਈਮ ਹੀ ਹੁੰਦਾ ਇਹ ਖੇਡਣ ਦਾ। ਅਸੀਂ ਬਹੁਤ ਖੇਡੇ ਆ, ਬਹੁਤ ਖੇਡਿਆ ਪਿੰਡ ਵਾਰ, ਬਹੁਤ ਖੇਡਿਆ ਮੈਂ ਵੀ।
ਹੋਰ ਬਾਈ।
ਨਹੀਂ, ਇਹ ਟਾਈਮ ਹੀ ਹੁੰਦਾ ਵੀ ਜਦੋਂ, ਹਾਂ, ਹੁਣ ਹੈਗਾ ਟਾਈਮ ਹਜੇ ਤੁਹਾਡਾ 5-7 ਸਾਲ ਤੁੰਨ ਕੇ ਲਾਓ।
ਲੁੱਟ ਲੋ ਬੱਲੇ।
ਹਾਂ, ਅੱਗੇ ਹੁੰਦਾ ਜੀ ਕਈ ਪਲੇਅਰ ਨਾ ਸਾਰੀ ਜ਼ਿੰਦਗੀ ਖੇਡ ਜਾਂਦੇ ਜੀ, ਤਾਂ ਨਹੀਂ ਸੈੱਟ ਹੁੰਦੇ ਜੀ। ਆਪਣੇ ਵਾਲੀ ਲਾਈਫ 'ਚ ਚੱਲ ਆਪਾਂ ਲੰਮਾ ਸਮਾਂ ਖੇਡ ਕੇ ਠੀਕ ਹੋ ਗਏ। ਹੁਣ ਜੱਗੂ ਜਿਹੜੀ ਹੁਣ ਲਾਈਫ ਆ, ਇਹ 'ਚ ਤਾਂ 5 ਸਾਲ ਤੁੰਨ ਕੇ ਲੱਗੇ ਹੁਣ ਬਸ।
ਹਾਂ।
ਸਮਝਦਾ ਗੱਲ ਵੀ ਹੁਣ ਜਿੱਦਾਂ ਵਧੀਆ ਕਬੱਡੀ ਦੀ ਪ੍ਰਮਾਤਮਾ ਨੇ ਬਾਂਹ ਵਧੀਆ ਫੜੀ ਹੋਈ ਆ, ਹੋਰ ਵਧੀਆ ਫੜੂਗਾ।
ਯਾ।
ਹਾਂ ਵੀ ਪ੍ਰਮਾਤਮਾ ਜਿੱਦਾਂ ਕਿ
ਦੁੱਗਣਾ ਕਰਦੇ ਅਪੀਲ ਸਾਰੀ ਸੰਗਤ ਨੂੰ ਕਿ ਪਹੁੰਚੋ ਹਮ
ਹਾਂ, ਨਹੀਂ ਇਕੱਠ ਦਾ ਤੇ ਤੋਂ ਸਾਹਮ ਨਹੀਂ ਹੋਣਾ, ਤੇਰਾ ਬੈਰੀਕੇਡ ਟੁੱਟਿਆ ਲੈ।
ਵਾਹਿਗੁਰੂ ਕਰ ਦੇਵੇ।
ਬੁੱਗੇ।
ਇਹ ਪਹੁੰਚ ਵੱਡੇ ਮੱਲ ਪਹੁੰਚ ਰਹੇ ਨੇ ਬੈਰੀਕੇਡ ਤੇ।
ਹੱਲਾ ਗੁੱਲਾ ਹੱਲਾ ਗੁੱਲਾ ਕਰਾ
ਅਸੀਂ ਇੱਥੇ ਬਹੁਤ ਖੇਡੇ ਆ, ਆਹ ਦਿੱਤੂਪੁਰ, ਆਪਣੇ ਤਰਖੇੜੀ, ਇੱਥੇ ਬਹੁਤ ਖੇਡੇ ਆ।
ਹਾਂ।
ਇੱਧਰ ਤਾਂ ਖੱਦਾ ਪੈਂਦਾ ਹੁੰਦਾ ਇੱਥੇ।
ਹਾਂ।
ਇੱਥੇ ਆਪਣੇ ਨਾਲ ਬਿੱਟੂ ਖੇਡਿਆ ਜੀ ਕਿਰਾ ਭਾਸ਼ੋ ਨਾ ਸੌਂਸਪੁਰ ਚ।
ਹਾਂ ਹਾਂ, ਸੌਂਸਪੁਰ ਸੌਂ ਨਹੀਂ, ਮੰਗੀ ਬਾਈ ਖੇਡੇ ਦੇ ਇੱਥੇ, ਨਾਭੇ ਖੇਡੇ ਦੇ ਬਿੱਟੂ ਬਾਈ।
ਹਾਂ ਹਾਂ, ਮੰਗੀ ਬਾਈ ਖੇਡਿਆ।
ਇੱਥੇ ਮੰਗੀ ਬਾਈ ਖੇਡਿਆ ਦੀ, ਨਾਭੇ ਬਿੱਟੂ ਬਾਈ ਖੇਡਿਆ ਦੀ।
ਹਾਂ, ਉਦੋਂ ਬਾਜੀ ਬਾਈ ਵੀ ਖੇਡਿਆ ਜੀ।
ਹਾਂ, ਬਾਜੀ ਬਾਈ ਵੀ।
ਜਾਂਦਾ ਹਾਂ।
ਦਲੀ ਬੈਸਟ ਰੇਡਰ ਦੀ ਉਹ ਸਾਲ।
ਹਾਂ, ਦਲੀ ਅਮਰੀਕਾ ਹੁਣ ਫਿਰ ਤਾਂ ਹੀ ਸੈੱਟ ਹੋਇਆ ਜੀ, ਉਦੋਂ ਬੈਸਟ ਸੀ।
ਹਾਂ।
ਦਲੀ ਨੇ
ਚੱਲ ਜੱਗੂ, ਚੱਲ ਪੋ ਵੀਰੇ ਫਿਰ, ਆ ਜਾਓ ਫਿਰ।
ਓਕੇ ਜੀ, ਓਕੇ।
ਹਾਂ, ਖਿੱਚ ਦੇ ਗੱਡੀ ਮੇਰਾ ਭਰਾ, ਖਿੱਚ ਦੇ ਗੱਡੀ।
ਸਾਰੇ ਜਿੰਨੇ ਲਾਈਵ ਆਪਣੇ ਹੋ ਗਿਆ 4-5 ਹਜ਼ਾਰ ਬੰਦਾ ਦੇਖ ਰਿਹਾ।
ਹਾਂਜੀ।
ਤੇ ਸਾਰੇ ਤਾਂ ਇਹ ਆ ਰਹੇ ਨੇ।
ਓਕੇ, ਇਹ ਆਉਣਗੇ ਵੀਰ ਆਪਣੇ, ਸਵਾਗਤ ਲਈ ਖੜਾ ਇਹਨਾਂ ਦੇ।
ਹਾਂ, ਜਿਹੜੇ ਨਹੀਂ ਦੇਖ ਰਹੇ, ਜਿਨ੍ਹਾਂ ਨੂੰ ਨਹੀਂ ਪਤਾ ਜੀ ਵੀ ਆਪਾਂ ਲਾਈਵ ਹੋ ਕੇ ਅਪੀਲ ਕਰਨੀ ਆ, ਉਹ ਵੀ ਜਿੰਨ ਬਾਅਦ ਚ ਦੇਖ ਲੈਣਗੇ, ਉਹ ਵੀ ਆਉਣਗੇ ਸਾਰੇ।
ਸਾਰੇ ਪਹੁੰਚਣਗੇ।
ਹਾਂ, ਬਾਕੀ ਜੱਗੂ ਰੈਸਟ ਕਰਕੇ ਜਾਨ ਮਾਰ ਜ਼ੋਰ ਵਧੀਆ।
ਠੀਕ ਹੈ ਜੱਗੂ, ਆ ਜਾ ਮੇਰਾ ਭਰਾ।
ਠੀਕ ਹੈ, ਓਕੇ।
ਪਹੁੰਚ ਪੂਰੀ ਪੂਰੀ
ਆਉਂਦੀ ਆ, ਸਲਾਹ ਲੈ ਲਿਆ ਕਰ, ਕੋਈ ਚੱਕਰ ਨਹੀਂ। ਜੇ ਇੰਜਰੀ ਦਾ ਕੋਈ ਮਾੜੀ ਮੋਟੀ ਚਾਹੁੰਦਾ ਗੱਲ ਚੰਗੀ ਦੇਵਾਂਗੇ, ਉਹਦਾ ਸਾਰੀ ਹੰਢਾ ਸਾਰਾ ਕੁਝ ਹਲੇ ਬੈਠੇ ਆ।
ਮੋਢੇ 'ਚ ਵੀ ਦਰਦ
ਹਾਂ।
ਹਨਾ।
ਥੋੜੀ ਜਿਹੀ ਮੋਢੇ ਤੇ ਵੀ ਦਾਬ ਆਈ ਹੈ, ਖਿੱਚ ਜਿਹੀ ਲੱਗੀ ਪਈ ਆ ਮੋਢੇ ਨੂੰ।
ਵੀਰ ਖੁਸ਼ੀ ਥੱਲੇ ਵੀਰ ਪੁੱਛ ਰਹੇ ਨੇ ਟਾਈਮਿੰਗ ਕਿੰਨੇ ਵਜੇ? 11 ਵਜੇ ਮੇਜਰ ਲੀਗ ਦੇ ਮੈਚ ਸਟਾਰਟ ਨੇ।
11 ਵਜੇ ਮੈਚ ਸਟਾਰਟ ਹੋ ਜਾਣਗੇ ਬਾਈ 21 ਦੇ।
ਹਾਂ।
11 ਤੋਂ ਟੱਪ ਗਿਆ ਟਾਈਮ ਬਾਈ, 11 ਕਿੱਥੇ?
ਅੰਡਰ 20 ਚੱਲ ਪੈਣੀ ਹੈ ਨਾ, ਆ ਗਈਆਂ ਟੀਮਾਂ ਉੱਥੇ।
ਅੱਛਾ ਅੱਛਾ।
11:30 ਵਜੇ।
ਤੂੰ ਨਾ ਸਚਿਨ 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 ਡਾਕਟਰ ਆ, ਸਚਿਨ ਡਾਕਟਰ ਪਟਿਆਲੇ।
ਹਾਂਜੀ।
ਦੁੱਗਲ ਕਰਦੇ ਅਪੀਲ, ਮੈਂ ਕਰ ਲਾਂ ਕੰਮ।
ਹਾਂ, ਮੋਢਾ ਦਿਖਾਇਆ ਹੀ।
ਠੀਕ ਆ।
ਓਕੇ ਓਕੇ ਬਾਈ।
ਤੂੰ ਕਰ ਅਪੀਲ ਸੰਗਤ ਨੂੰ।
ਓਕੇ।
ਮੈਂ ਮੈਂ ਘਰੇ ਆਇਆ ਸੀ ਮਾੜੇ ਜਿਹੇ ਕੱਪੜੇ ਬਦਲਣ।
ਤੂੰ ਕਿੱਥੇ ਬੈਠਾ? ਓਕੇ।
ਟੌਰ ਲਾਉਂਗਾ ਅੱਜ।
ਕੁੜਤਾ ਪਜਾਮਾ ਪਾਵੇਂਗਾ?
ਹਾਂਜੀ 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 ਹਾਂਜੀ, ਐਨਕਾਂ ਲਾਉਂ ਕਾਲੀਆਂ ਉੱਪਰ।
ਬੰਦਾ ਬਣ ਕੇ ਕਿੱਟ, ਉਹਦਾ ਕਹਿਣਾ ਕਿੱਟ ਚੱਕ ਲੈ, ਕੋਚ ਸਾਹਿਬ ਆ ਰਹੇ ਨੇ ਇੰਦਰਪਾਲ।
ਨਹੀਂ, ਮੈਂ ਚੱਕੂ ਕਿੱਟ ਸੈਮੀ ਜੀ ਚੱਕ ਸੈਮੀ ਚੱਕ ਲੈਣੀ।
ਕੋਚ ਸਾਹਿਬ ਵੀ ਇੰਗਲੈਂਡ ਦਾ ਟੂਰ ਲਾ ਕੇ ਕੋਚ ਸਾਹਿਬ ਆ ਰਿਹਾ, ਕੋਚ ਖੜਾਊਗਾ।
ਖੜਾਊ ਖੜਾਊ ਖੜਾਊ।
ਦੇ ਵੀ ਐਨਕਾਂ ਲੱਗੀਆਂ ਨੇ।
ਹਾਂ। ਉਹਨੇ ਬੂਰੀਏ ਨੇ ਰਸਤਾ ਦੱਸਿਆ ਉਹਨਾਂ ਨੂੰ, ਕਹਿੰਦਾ ਅੰਮ੍ਰਿਤਸਰ ਹੋ ਜਿਓ, ਅੰਮ੍ਰਿਤਸਰ ਤੋਂ ਤਰਨ ਤਾਰਨ ਹੋ ਜਿਓ।
ਚੱਲ ਠੀਕ ਆ, ਆ ਜਾਓ ਫਿਰ, ਮਿਲਦੇ ਆ। ਓਕੇ।
ਓਕੇ।
ਸਾਰੀ ਸੰਗਤ ਨੂੰ ਬੇਨਤੀ ਆ, ਜਰੂਰ ਪਹੁੰਚਿਓ, ਪਲੇਅਰ ਵੀ ਪਹੁੰਚ ਰਹੇ ਨੇ ਚੋਟੀ ਦੇ।
ਸਾਰੇ ਪਹੁੰਚੋ ਜੀ। ਹਾਂ, ਚੱਲ ਜੱਗੂ, ਗੁੱਡ ਲੱਕ ਬ్రో।
ਠੀਕ ਹੈ ਓਕੇ।
ਬਾਬਾ ਮਿਹਰ ਰੱਖੇ, ਕਰਦੇ ਆਪਾਂ ਗੱਲਬਾਤ।
ਓਕੇ ਡਾਰਲਿੰਗ।
ਓਕੇ।
ਕਰਦੇ ਅਪੀਲ ਕੱਢ ਕੇ ਜੇ, ਮਿਲਦੇ ਆ ਫਿਰ।
ਸਾਰੇ ਪਹੁੰਚ ਬਾਕੀ ਕਰਦਾ ਮੈਂ ਹਾਂ।
ਬਾਪੂ ਵੀ ਆ ਰਿਹਾ ਅੱਜ। ਹੋ ਗਈ ਗੱਲ, ਬਾਪੂ ਪਹੁੰਚ ਰਿਹਾ।
ਕੱਟ ਦੇ, ਮੈਂ ਕਰਦਾ ਗੱਲਬਾਤ ਆਪਦੇ ਭਰਾਵਾਂ ਨਾਲ। ਹਾਂਜੀ ਹਾਂ, ਜੱਗੂ ਵੀਰ ਆਊ ਭਰਾ ਆਪਣਾ ਛੋਟਾ ਤੇ ਜੱਗੂ ਓਕੇ ਆ ਬ్రో, ਜੱਗੂ ਫਿੱਟ ਆ ਹਨਾ। ਇਹ ਵਿਟਾਮਿਨ ਵਗੈਰਾ ਜੇ ਹੁੰਦੇ ਆ ਵੀਰੇ, ਇਹ ਬੰਦਾ ਜਦੋਂ ਡੇਲੀ ਜ਼ੋਰ ਮਾਰਦਾ ਰਹਿੰਦਾ, ਡਾਈਟ ਵੀ ਨਹੀਂ ਪ੍ਰੋਪਰ ਖਾਧੀ ਜਾਂਦੀ, ਇਹ ਲਵਾ ਲੂ ਲਈਦੇ ਆ ਤੇ ਵਧੀਆ। ਜੱਗੂ ਏਦਾਂ ਕੇਅਰ ਕਰੂਗਾ ਆਪਦੀ ਤਾਂ ਲੌਂਗ ਟਾਈਮ ਖੇਡ ਲੈਂਦਾ ਬੰਦਾ, ਜਦੋਂ ਆਪਦੀ ਕੇਅਰ ਕਰਦਾ ਰਹਿੰਦਾ ਹਨਾ। ਤੇ ਮੈਂ ਅੱਜ ਦੇਖਦਾ ਵੀਰੇ। ਤੇ ਤੁਹਾਨੂੰ ਦਿਖਾਉਂਦੇ ਆ ਆ ਟਰਾਫੀ ਆਪਣੀਆਂ ਇੰਨੀ ਇੱਕ ਨਾਲ ਉਹ ਬਾਪੂ ਜੀ ਦਾ ਖੁੰਡਾ ਪਿਆ ਆਪਣੇ ਦਾ, ਉਹ ਆਪਣੀ ਕਲੱਬ ਹੈ ਸਪੋਰਟ ਕਬੱਡੀ ਕਲੱਬ ਹੈ 2009 ਤੋਂ। ਤੇ ਬਹੁਤ ਪਿਆਰ ਦਿੰਦੇ ਹੋ ਤੁਸੀਂ ਯਾਰ। ਆ ਜਿਹੜੀ ਹੁਣ ਮਿਹਨਤ ਮੁਹਨਤ ਕਰਦੇ ਆ, ਇਹ ਤੁਹਾਡੇ ਪਿਆਰ ਸਦਕੇ ਹੀ ਕਰੀ ਜਾਂਦੇ ਆ ਹਨਾ। ਤੇ ਇਦਾਂ ਹੀ ਬਹੁਤ ਪਿਆਰ ਮਿਲਦਾ ਆਪਣੀ ਮੇਜਰ ਲੀਗ ਨੂੰ, ਤੇ ਇਦਾਂ ਹੀ ਪਿਆਰ ਦਿੰਦੇ ਰਹੋ। ਤੁਹਾਡੇ ਨਾਲ ਹੀ ਆ ਕਬੱਡੀ, ਜੇ ਦਰਸ਼ਕ ਆ ਤਾਂ ਕਬੱਡੀ ਆ ਹਨਾ।
ਜਾਲ ਅੱਗੇ ਖੇਡਣ ਦਾ ਪਲੇਅਰਾਂ ਦਾ ਵੀ ਦਿਲ ਨਹੀਂ ਕਰਦਾ। ਸਾਨੂੰ ਵੀ ਐਂ ਭਰਿਆ ਮੇਲਾ ਹੀ ਵਧੀਆ ਲੱਗਦਾ। ਕਈ ਵਾਰ ਇਦਾਂ ਹੁੰਦਾ ਵੀ ਪਾਰਟੀਸਪੇਟ ਕਰਨ ਜਾਈਦਾ ਘਰੋਂ, ਪਰ ਜਦੋਂ ਉੱਥੇ ਦਰਸ਼ਕਾਂ ਦਾ ਹਜੂਮ ਦੇਖੀਦਾ ਨਾ, ਉੱਥੇ ਆਪੇ ਤੋਂ ਵੱਧ ਕੇ ਜ਼ੋਰ ਮਾਰਨਾ ਪੈਂਦਾ ਤੇ ਮਾਰੀਦਾ ਵੀ ਆ ਵੀ ਮੇਲਾ ਬਣ ਜੇ, ਇੰਨੇ ਦਰਸ਼ਕ ਆਏ ਆ, ਇਹਨਾਂ ਦਾ ਆਇਆਂ ਦਾ ਮੁੱਲ ਮੁੜ ਜੇ। ਹਮੇਸ਼ਾ ਹੁਣ ਤਾਂ ਉਹਦਾ ਕਹਿਣਾ ਤੁਹਾਡਾ ਜਦੋਂ ਖੇਡਦੇ ਆ, ਤੁਹਾਡਾ ਮੁੱਲ ਮੋੜਨ ਦੇ ਮਾਰੇ ਖੇਡਦੇ ਆ। ਬਾਕੀ ਬਾਬੇ ਦੀ ਬਹੁਤ ਮਿਹਰ ਆ ਹੁਣ, ਹਨਾ। ਮੇਰੀ ਆਵਾਜ਼ ਵਧੀਆ ਆ ਜਾਂਦੀ ਆ ਉਦਾਂ? ਨਹੀਂ, ਮੈਂ ਲਿਆਉਂਗਾ ਮੈਕ ਉਹ ਦੂਜਾ, ਉਹਦੇ 'ਚ ਵਧੀਆ ਬੋਲਦਿਆ ਕਰਾਂਗੇ। ਆਪਾਂ ਮਿਹਨਤ ਕਰਨ ਵਾਲੇ ਆ, ਮਿਹਨਤ ਕਰਕੇ ਨਹੀਂ ਖੇਡੇ ਨਾ, ਮਿਹਨਤ ਕਰਦੇ ਆ, ਠੋਕ ਕੇ ਕਰਦੇ ਆ ਤੇ ਕਰਦੇ ਰਵਾਂਗੇ ਜਿੰਨਾ ਚਿਰ ਖੇਡਾਂਗੇ। ਤੇ ਬਾਕੀ ਇਹ ਇੰਡੀਆ ਬਾਈ ਯਾਰ, ਇੰਡੀਆ ਆਵਾਂਗੇ, ਕੋਈ ਨਹੀਂ, ਆਵਾਂਗੇ ਹੁਣ। ਫਿੱਟ ਹੋ ਕੇ ਆਵਾਂਗੇ ਬਾਈ ਯਾਰ, ਫਿੱਟ ਹੋਣ ਨਹੀਂ ਆਵਾਂਗੇ ਇੰਡੀਆ। ਜਦੋਂ ਐਨ ਪੂਰੇ ਫਿੱਟ ਹੋਏ ਉਦੋਂ ਆਵਾਂਗੇ। ਤੇ ਕਰੀ ਜਾਂਦੇ ਤਿਆਰੀ, ਕੋਈ ਨਹੀਂ, ਹਜੇ ਬਹੁਤ ਮੈਚ ਆ, ਬਾਹਲੇ ਮੈਚ ਖੇਡਣ ਵਾਲੇ ਹੈ ਨਹੀਂ ਹੁਣ। ਹੂੰ। ਵਧੀਆ ਵਧੀਆ ਵੀਰੇ, ਠੀਕ ਹੈ ਸਾਰੇ। ਰਵਿੰਦਰ ਗਿੱਲ ਭਰਾ ਆਪਣਾ ਹੈਂ। ਲਾਈਵ ਦੇਖੀਏ ਕੌਣ ਕੌਣ ਆਉਣ ਨੂੰ ਕਹਿੰਦਾ, ਆਪਾਂ ਇੱਕ ਅੱਧਾ ਬੰਦਾ ਲਾਈਵ ਲਿਆਉਂਦੇ ਆ। ਜੱਗੂ ਬੈਠਾ ਆਨਲਾਈਨ, ਜੱਗੂ ਵੀ ਘੈਂਟ ਭਰਾ। ਹਾਂ। ਰਵੀ ਪਤਾ ਨਹੀਂ ਰਵੀ ਕਿੱਦਾਂ ਕੈਲਰਮ ਆਪਣਾ, ਉਹਨੂੰ ਲੈ ਆਉਂਦੇ ਆ ਲਾਈਵ। ਗੱਡੀ ਲੈ ਕੇ ਲੰਘਿਆ ਉਹਨੇ ਕਿਸੇ ਪਾਸੇ। ਲੁੱਦਰ ਨੂੰ ਦੇਖੀ।
ਲੱਦਰ ਨੂੰ ਭੇਜੀ ਯਾਰ ਰਿਕਵੈਸਟ, ਜੇ ਚੱਕੂਗਾ ਲੱਦਰ। ਉਸਤਾਦ ਜੀ ਮਿਹਰਬਾਨੀ, ਇੱਕ ਵਾਰੀ ਸ਼ੀਲੂ ਰਾਜਪੂਤ ਬੁਲਾਓ। ਬਾਈ ਉਹਨਾਂ ਨੂੰ ਬੁਲਾਵਾਂਗੇ ਕਿਤੇ ਯਾਰ, ਉਹਨਾਂ ਨੂੰ ਪਹਿਲਾਂ ਹੁਣ ਬਿਜੀ ਹੋਣਗੇ ਕਿਉਂਕਿ ਹਰੇਕ ਬੰਦਾ, ਤੇ ਉਹਨਾਂ ਨੂੰ ਬੁਲਾਵਾਂਗੇ, ਉਹਨਾਂ ਨਾਲ ਪਹਿਲਾਂ ਕੰਟੈਕਟ ਕਰ ਲਾਂਗੇ ਵੀ ਲਾਈਵ ਹੋਵਾਂਗੇ। ਮੈਨੂੰ ਤਾਂ ਆਪਣੀ ਲਾਈਵ ਆਉਣਾ ਆਉਂਦਾ ਜੀ ਪਹਿਲਾਂ, ਮੈਂ ਵੀ ਇੱਕ ਦੋ ਵਾਰ ਹੀ ਹੋਇਆ ਹੁਣ। ਤੇ ਪਹੁੰਚੋ ਫਿਰ ਅੱਜ ਬੁਲਟ ਨੂੰ ਵੀ ਲਿਆਵਾਂਗੇ ਬਾਈ। ਬੁਲਟ ਵੀ ਛੋਟਾ ਵੀਰ ਆਪਣਾ, ਬਾਬਾ ਮਿਹਰ ਰੱਖੇ, ਬਹੁਤ ਵਧੀਆ ਖੇਡ ਰਿਹਾ ਇੰਡੀਆ ਸੀਜ਼ਨ। ਵਧੀਆ ਲੱਗਦਾ ਭਰਾ ਜਦੋਂ ਸਾਰੇ ਭਰਾ ਇੰਨੀ ਮਿਹਨਤ ਕਰਕੇ ਇਦਾਂ ਕਬੱਡੀ ਪਲੇਅਰ ਖੇਡ ਰਿਹਾ। ਤੇ ਜਿੱਦਾਂ ਸਿਆਲ ਨਹੀਂ ਬਾਈ, ਸਿਆਲ ਖੇਡਿਆ ਨਹੀਂ ਜਾਣਾ, ਉਹਦਾ ਸਿਆਲ ਬਹੁਤ ਵਧੀਆ ਕੱਪ ਹੋਊਗਾ। ਕੈਨੇਡਾ ਮੈਂ ਟੋਰਾਂਟੋ ਰਹਿਣਾ ਬਾਈ। ਖਿੱਚ ਕੇ ਗੁਰਪ੍ਰੀਤ ਲਾਈ ਜਾਂਦੇ ਮਿਹਨਤ, ਖਿੱਚ ਕੇ ਰੱਖਾਂਗੇ ਕੰਮ। ਮੈਂ ਬਈ ਖੇਡੂੰ ਹਜੇ, ਜਿੱਥੇ ਖੇਡੂੰਗਾ ਦੱਸ ਕੇ ਖੇਡੂੰਗਾ, ਕੋਈ ਚੱਕਰ ਨਹੀਂ। ਸੁਲਤਾਨ ਹੁਣ ਬੀਜੀ ਯਾਰ ਆਇਆ ਸੀਗਾ ਸੁਲਤਾਨ, ਸਾਰਿਆਂ ਨੂੰ ਸੱਦਾ ਦੇ ਕੇ ਗਿਆ, ਪਹੁੰਚੋ ਕੱਪ ਤੇ bhadso ਹਨਾ, ਉੱਥੇ ਸੁਲਤਾਨ ਹੋਊਗਾ, ਮਿਲ ਲਿਓ ਸਾਰੇ। ਤੁਸੀਂ ਸਿਰਾ ਕਰਨਾ ਬਾਈ ਗਰਾਊਂਡ 'ਚ। ਨਹੀਂ ਬਾਬਾ ਮਿਹਰ ਰੱਖੇ ਬਾਈ, ਜਦੋਂ ਆਵਾਂਗੇ ਸਿਰਾ ਕਰਨੀ ਆਵਾਂਗੇ। ਰੁਪਿੰਦਰ, ਹਾਂ ਰੁਪਿੰਦਰ ਦੋਦਾ ਪਾ ਰਿਹਾ ਉਹ ਅੱਜ ਮੈਚ ਤੇ, ਉਹ ਬਿਜੀ ਨਾ ਹੋਣ। ਰੁਪਿੰਦਰ ਨੂੰ ਪੁੱਛ ਲੈਂਦੇ ਆ, ਛੋਟਾ ਵੀਰ। ਦੇਖਦੇ ਆ, ਚੱਕਦੇ ਚੁੱਕਦੇ ਨਹੀਂ ਭਰਾ, ਬਿਜੀ ਆ ਉਹ, ਆਪਾਂ ਵਿਹਲੇ ਆ। ਉਹਨਾਂ ਨੇ ਮੈਚ ਤੇ ਜਾਣਾ, ਰੈਸਟ ਵੀ ਕਰਨੀ ਆ, ਬਹੁਤ ਕੁਛ ਕਰਨਾ ਹੁੰਦਾ ਉਹਨਾਂ ਨੇ।
ਅਰਪਣ, ਤੂੰ ਇੰਸਟਾ ਤੇ ਰਿਹਾ ਕਰ, ਮਿਹਨਤ ਮੁਹਨਤ ਕਰ ਲਿਆ ਕਰ ਪੁੱਤ, ਠੀਕ ਹੈ ਨਾ? ਹਾਂ, ਤੇ ਅੱਜ ਜਿਹੜਾ ਕੱਪ ਆ, ਇਹ ਆਪਣੇ ਬਾਈ ਸੰਦੀਪ ਦੀ, ਸਵਰਗਵਾਸੀ ਸੰਦੀਪ ਨੰਗਲ ਅੰਬੀਆਂ ਦੀ ਯਾਦ ਚ ਆ। ਇਹ ਜਿਹੜੀ ਮੇਜਰ ਲੀਗ ਹੈ, ਇਹ ਵੀ ਉਹਦੀ ਬਣਾਈ ਹੋਈ ਇੱਕ ਬਹੁਤ ਵਧੀਆ
मैंने बहुत बार खाई ठोकर गिरते।
ਪਲੇਟਫਾਰਮ ਦੇ ਕੇ ਗਿਆ ਬਾਈ। ਮੈਂ ਕਹਿੰਦਾ ਵੀ 2000 ਤੋਂ ਲੈ ਕੇ 2014 ਤੱਕ ਅਕੈਡਮੀ ਦੇ ਮੈਚਾਂ ਦਾ ਲੱਖ ਰੁਪਈਆ ਪ੍ਰਾਈਜ਼ ਹੁੰਦਾ ਸੀ। ਫਿਰ ਉਹਨੇ ਕਰਿਆ ਵੀ 1.5 ਲੱਖ ਰੁਪਈਆ ਹੋਊਗਾ ਜਿੱਥੇ, ਉੱਥੇ ਸ਼ਾਹਕੋਟ ਐਂਟਰ ਹੋਊਗੀ। ਫਿਰ ਪ੍ਰਾਈਜ਼ 1.5 ਲੱਖ ਤੇ ਗਿਆ। ਬਹੁਤ ਘੱਟ ਕੱਪਾਂ ਦਾ ਹੁੰਦਾ ਸੀ 1.5 ਲੱਖ। ਜਦੋਂ ਉਹਨੇ ਮੇਜਰ ਲੀਗ ਬਣਾਈ ਨਾ, ਉਦੋਂ ਫਿਰ 2.5 ਲੱਖ ਰੁਪਈਆ ਫਸਟ ਪ੍ਰਾਈਜ਼। ਤੇ ਉਹ ਜਿੱਦਾਂ ਕਿ ਲਾ ਲਓ ਕਹਿੰਦਾ ਹੁੰਦਾ ਸੀ ਵੀ ਪੁਰਾਣੀਆਂ ਚੀਜ਼ਾਂ ਤੇ ਨਾ ਖੇਡਿਆ ਕਰੋ ਜਿਹੜੀਆਂ ਮੋਡੀਫਾਈ ਕਰਾ ਕੇ ਦੇ ਦਿੰਦੇ ਆ, ਕਿਉਂ ਕਈ ਵਾਰ ਘਰ ਨੂੰ ਜਾਂਦੀਆਂ ਚੀਜ਼ਾਂ ਵੀ ਖਰਾਬ ਹੋ ਜਾਂਦੀਆਂ। ਪਰ ਹੁਣ ਮੈਂ ਸੁਣਿਆ ਵੀ ਬਹੁਤ ਵਧੀਆ ਤਿਆਰ ਕਰਾ ਕੇ ਦਿੰਦੇ ਆ। ਪਰ ਉਹਨੇ ਨਵੀਆਂ ਦੀ ਪਿਰਤ ਪਾਈ। ਫਿਰ ਮੇਜਰ ਲੀਗ ਦੇ ਮੈਚਾਂ 'ਚ ਨਵੇਂ ਟਰੈਕਟਰ ਦਿੱਤੇ ਗਏ, ਨਵੀਆਂ ਗੱਡੀਆਂ ਦਿੱਤੀਆਂ ਗਈਆਂ, ਨਵੇਂ ਹਾਰਲੇ ਮੋਟਰਸਾਈਕਲ ਦਿੱਤੇ ਗਏ। ਅੱਜ ਕੱਲ੍ਹ ਦੇਖੋ ਤੁਹਾਡੇ ਮੂਹਰੇ ਆ, ਹੁਣ ਦੇਖੋ ਅੱਗੇ ਅੱਗੇ ਕੀ ਹੋ ਰਿਹਾ ਹੈ ਨਾ। ਵੀ ਕਬੱਡੀ ਲਈ ਜਿਹੜਾ ਕੁਛ ਕਰ ਗਿਆ ਸੰਦੀਪ, ਉਹ ਬਹੁਤ ਔਖਾ ਕਰਨਾ ਤੇ ਨਹੀਂ ਕਰ ਹੋਣਾ ਕਿਸੇ ਤੋਂ। ਤੇ ਬਾਕੀ ਅੱਜ ਉਹਦੀ ਯਾਦ 'ਚ ਟੂਰਨਾਮੈਂਟ ਕਰਾ ਰਿਹਾ ਛੋਟਾ ਭਰਾ ਸੁਲਤਾਨ ਆਪਣਾ, ਦੱਲੀ, ਬਰਾੜ ਹੋਰੀ, ਇਸ਼ੂ ਹੋਰੀ, ਸਾਰੇ, ਜੱਸਾ ਪੜੀ ਵਾਲਾ, ਟੌੜੇ ਹੋਰੀ ਹੈ ਨਾ, ਵੀ ਸਾਰੇ ਪਹੁੰਚੋ। ਬਹੁਤ ਵਧੀਆ ਤੁਹਾਨੂੰ ਦੇਖਣ ਨੂੰ ਕਬੱਡੀ ਮਿਲੂਗੀ ਉੱਥੇ, ਬਹੁਤ ਵਧੀਆ ਰੂਲ ਅਸੂਲਾਂ ਨਾਲ ਕਬੱਡੀ ਹੋਊਗੀ। ਬਾਈ ਅਜੇ ਪਲੇਅਰ ਜਿਹੜੇ ਬਾਹਰ ਆ ਉਹਨਾਂ ਦਾ ਪਤਾ ਨਹੀਂ ਕਿਸੇ ਦਾ, ਜੇ ਕਿਸੇ ਦਾ ਪਤਾ ਲੱਗਿਆ ਜ਼ਰੂਰ ਦੱਸ ਦਾਂਗੇ। ਬਾਕੀ ਪਲੇਅਰਾਂ ਦੇ ਤੁਹਾਨੂੰ ਪਤਾ ਹੀ ਆ, ਇੱਥੇ ਹੀ ਆਉਣਗੇ ਹਨਾ, ਜਦੋਂ ਆਉਣਗੇ। ਦੱਲੀ ਵੀ ਐ ਨਹੀਂ ਪਤਾ ਸੁੱਤਾ ਪਿਆ ਹੋਵੇ ਬਾਈ ਯਾਰ ਅਜੇ। ਚਲੋ ਠੀਕ ਆ, ਮੈਂ ਵੀ ਦੇਖਦੇ ਆ ਆਪਾਂ ਲਾਈਵ ਆਜੋ, ਮੈਚ ਦੇਖਾਂਗੇ। ਆਪਣੀ ਸ਼ਾਹਕੋਟ ਟੀਮ ਖੇਡ ਰਹੀ ਆ, ਪੂਰੀ ਦੀ ਪੂਰੀ ਆ ਰਹੀ ਆ ਅੱਜ। ਸੰਦੀਪ ਲੁੱਦਰ ਵੀ ਭਰਾ ਆ ਰਿਹਾ, ਸਾਰੇ ਭਰਾ ਆ ਰਹੇ ਨੇ, ਬੂਰੀ ਹੋਰੀ, ਆਪਣਾ ਸੋਨੀ ਫੱਕਰ ਝੰਡਾ ਤੇ ਸਾਡਾ ਸੰਕਟ ਮੋਚਕ ਸੋਹਣ ਮਾਲਾ, ਕੁਲਵਿੰਦਰ ਬੂਰੀਆ, ਬਿੱਲੀ, ਦੀਸ਼ਾ ਕਪਤਾਨ ਸਾਡਾ, ਵੀ ਸਾਰੀ ਟੀਮ ਆ ਰਹੀ ਹੈ ਅੱਜ, ਨਬੂ ਹੋਰੀ।
ਵੀ ਫੂਲਾ, ਰਵੀ ਸਾਹੋਕੇ, ਪਿਛਲੇ ਸਾਲ ਟੋਰਾਂਟੋ ਕੱਪ ਦਾ ਬੈਸਟ ਜਾਫੀ ਆਪਣਾ ਭਰਾ, ਬਹੁਤ ਵਧੀਆ ਜੱਟ ਜਾਫੀ। ਸਾਰੇ ਪਹੁੰਚਣਗੇ ਅੱਜ। ਸ਼ਾਹਕੋਟ ਵਾਲੇ ਤਾਂ ਪੁੱਛੋ ਨਾ, ਪਾਲੀ ਛੰਨਾ, ਅਮਰਤ ਛੰਨਾ, ਸਾਰੇ ਪਹੁੰਚ ਰਿਹਾ। ਹੋਰ ਵੀ ਬਹੁਤ ਸਾਰੀਆਂ ਟੀਮਾਂ ਦੇ ਮੈਨੂੰ ਲੱਗਦਾ ਤਕਰੀਬਨ ਸਾਰੇ ਪਲੇਅਰ ਹੀ ਆ ਰਹੇ ਆ। ਪਹੁੰਚ ਜਾਓ ਫਿਰ ਅੱਜ bhadso Kabaddi Cup ਤੇ, ਤੇ ਇਦਾਂ ਹੀ ਮੇਜਰ ਲੀਗ ਦਾ ਸਾਥ ਦਿੰਦੇ ਰਹੋ। ਬਹੁਤ ਵਧੀਆ ਤੁਹਾਡੇ ਪਿਆਰ ਸਦਕਾ ਅੱਜ ਵਧੀਆ।